ਇੱਕ 15 ਸਾਲ ਦਾ ਮੁੰਡਾ ਪੰਜ ਸਿੱਖ ਸੈਨਿਕਾਂ ਨੂੰ ਨਾਲ ਲੈ ਕੇ ਉਹਨੂੰ ਆ ਕੇ ਲਲਕਾਰਦਾ।
ਹਾਂਜੀ।
ਉਹਨੂੰ ਕਹਿੰਦਾ ਕਿ ਅਬਦਾਲੀ ਦੇ ਪੋਤਿਆ ਬਾਹਰ ਨਿਕਲ। ਅਹਿਮਦ ਸ਼ਾਹ ਅਬਦਾਲੀ ਸੋਚਦਾ ਵੀ ਅਹਿਮਦ ਸ਼ਾਹ ਅਬਦਾਲੀ ਦਾ ਪੋਤਾ ਜਾਮਨ ਸ਼ਾਹ ਦੁਰਾਨੀ ਸੋਚਦਾ ਕਿ ਮੈਨੂੰ ਮਤਲਬ ਕੌਣ ਲਲਕਾਰ ਸਕਦਾ ਹੈ। ਦੁਬਾਰੇ ਫੇਰ ਉਹਨੂੰ ਆਵਾਜ਼ ਆਉਂਦੀ ਹੈ ਕਿ ਅਬਦਾਲੀ ਦੇ ਪੋਤਿਆ ਬਾਹਰ ਨਿਕਲ, ਤੈਨੂੰ ਚੜਤ ਸਿੰਘ ਦਾ ਪੋਤਾ ਲਲਕਾਰਦਾ ਹੈ। ਤੇ ਜਾਮਨ ਸ਼ਾਹ ਦੁਰਾਨੀ ਨੂੰ ਨਸ਼ੇ ਦੇ ਵਿੱਚ ਨਾ ਕੋਈ ਅਹਿਲਕਾਰ ਲੱਭਦਾ ਹੈ, ਨਾ ਸੈਨਾਪਤੀ ਲੱਭਦਾ ਹੈ, ਨਾ ਉਹਨੂੰ ਕੋਈ ਤੰਬੂ ਦੇ ਵਿੱਚੋਂ ਬਾਹਰ ਆਉਣ ਦਾ ਨਾ ਜਾਣ ਦਾ ਰਸਤਾ ਲੱਭਦਾ ਹੈ।
ਹਾਂਜੀ। ਹਾਂਜੀ।
ਤੀਸਰੀ ਵਾਰ ਇੱਕ ਗੋਲੀ ਦਾ ਜਿਹੜਾ ਫਾਇਰ ਹੈ ਉਹਦੇ ਕੰਨ ਕੋਲ ਦੀ ਨਿਕਲ ਜਾਂਦਾ ਹੈ।
ਅੱਛਾ।
ਉਹ ਹੱਥ ਖੜੇ ਕਰਕੇ ਬਾਹਰ ਆਉਂਦਾ, ਲੜਖੜਾਉਂਦਾ, ਭੇਂਟ ਹੁੰਦੀ ਹੈ।
ਜੀ।
ਉਹ ਕਹਿੰਦਾ ਤੁਸੀਂ ਕੌਣ? ਤਾਂ ਉਹ 15 ਸਾਲ ਦਾ ਮੁੰਡਾ ਉਹਨੂੰ ਕੜਕ ਕੇ ਕਹਿੰਦਾ ਕਿ ਮੈਂ ਚੜਤ ਸਿੰਘ ਦਾ ਪੋਤਾ ਰਣਜੀਤ ਸਿੰਘ। ਦੱਸੋ। ਤਾਂ ਰਣਜੀਤ ਸਿੰਘ ਆਖਦਾ ਕਿ ਇਹ ਮਿੱਟੀ ਮੇਰੇ ਪੰਜਾਬ ਦੀ ਹੈ, ਮੇਰੇ ਦੇਸ਼ ਦੀ ਹੈ, ਇੱਥੋਂ ਵਾਪਸ ਚਲਾ ਜਾ, ਜੇ ਨਾ ਗਿਆ ਤਾਂ ਸੂਰਜ ਤੋਂ ਪਹਿਲਾਂ ਤੇਰੀ ਕਬਰ ਬਣੇਗੀ।
ਹਾਂ।
ਇੰਨਾ ਕਹਿੰਦੇ ਹੋਏ ਉਹ ਫਾਇਰ ਕਰਦੇ ਹੋਏ ਚਲੇ ਗਏ।
ਜੀ।
ਜਾਮਨ ਸ਼ਾਹ ਦੁਰਾਨੀ ਸਾਰੀ ਰਾਤ ਸੋਚਦਾ ਰਿਹਾ, ਨੀਂਦ ਨਾ ਆਈ। ਸਵੇਰੇ ਉੱਠਿਆ ਤਾਂ ਉਹਨੇ ਹੁਕਮ ਚਾੜਿਆ ਕਿ ਵਾਪਸ ਚਲਿਆ ਜਾਵੇ।
ਅੱਛਾ।
ਉਹਦੇ ਸੈਨਾਪਤੀ ਹੈਰਾਨ ਹੋਏ ਕਿ ਸ਼ਾਹ ਬਹਾਦਰ, ਸਾਡੀਆਂ ਪੀੜ੍ਹੀਆਂ ਤਾਂ ਹਿੰਦੁਸਤਾਨ ਨੂੰ ਲੁੱਟਦੀਆਂ ਰਹੀਆਂ ਨੇ, ਸਾਨੂੰ ਪਤਾ ਹੈ ਅਸੀਂ ਨਸ਼ੇ 'ਚ ਸੀ, ਉਹ 15 ਸਾਲ ਦੇ ਮੁੰਡੇ ਡਰੇ ਤੁਸੀਂ? ਉਹ ਕਹਿੰਦਾ ਮੈਂ ਉਹ ਤੋਂ ਨਹੀਂ ਡਰਿਆ, ਮੈਂ ਇਸ ਗੱਲ ਤੋਂ ਡਰਿਆ ਕਿ ਉਹ 12 ਵਜੇ ਵੀ ਸੁੱਧ ਬੁੱਧ ਦੇ ਵਿੱਚ ਸੀ, 12 ਵਜੇ ਉਹ ਪੰਜ ਸੈਨਿਕਾਂ ਨਾਲ ਆ ਕੇ ਮੇਰੀ ਗਰਦਨ ਨਮੋਚ ਸਕਦਾ ਹੈ, ਕਿਉਂਕਿ ਉਹ ਨਸ਼ਾ ਨਹੀਂ ਕਰਦਾ ਤੇ ਅਸੀਂ ਨਸ਼ੇ ਤੋਂ ਬਿਨਾਂ ਰਹਿ ਨਹੀਂ ਸਕਦੇ।
ਹਾਂ। ਹਾਂ।
ਜਾਮਨ ਸ਼ਾਹ ਦੁਰਾਨੀ ਨੇ ਕਿਹਾ ਕਿ ਇੱਕ ਨਸ਼ਾਗ੍ਰਸਤ ਪ੍ਰਵਿਰਤੀ ਕਿੰਨੀ ਵੀ ਸ਼ਕਤੀਸ਼ਾਲੀ ਤੇ ਸਿਆਣੀ ਹੋਵੇ, ਜਦੋਂ ਨਸ਼ੇ 'ਚ ਗ੍ਰਸਤ ਹੋ ਗਈ, ਉਹ ਨਸ਼ਾ ਰਹਿਤ ਪ੍ਰਵਿਰਤੀ ਦਾ ਮੁਕਾਬਲਾ ਨਹੀਂ ਕਰ ਸਕਦੀ।
ਹਾਂਜੀ। ਹਾਂ।
ਸੋ ਅੱਜ 15 ਸਾਲ ਦਾ ਕੋਈ ਮੁੰਡਾ 2024 ਦੇ ਵਿੱਚ ਰਾਤ ਨੂੰ 12 ਵਜੇ ਉੱਠ ਕੇ ਗਲੀ 'ਚ ਭੌਂਕਦੇ ਕੁੱਤੇ ਨੂੰ ਨਹੀਂ ਭਜਾ ਸਕਦਾ।
ਜੀ। ਹਾਂਜੀ।